ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ। ਪੰਜਾਬੀ ਬੋਲੀਆਂ ਲੈ ਕੇ ਅੱਜ ਆਪਾਂ ਤੁਹਾਡੇ ਲਈ ਆਏ ਹਾਂ ਤੇ ਦੂਸਰੇ ਨੰਬਰ ਤੋਂ ਹੈ, ਠੀਕ ਹੈ। ਤੇ ਪਹਿਲੇ ਵਿੱਚ ਥੋੜ੍ਹੀਆਂ ਜਿਹੀਆਂ ਬੋਲੀਆਂ ਹੈਗੀਆਂ ਨੇ, ਹੁਣ ਇਹ ਆਪਾਂ ਦੂਸਰੇ ਵਿੱਚ ਸ਼ੁਰੂ ਕਰਨ ਲੱਗੇ ਹਾਂ। ਆਪਾਂ ਵੱਧ ਤੋਂ ਵੱਧ ਬੋਲੀਆਂ ਲੈ ਕੇ ਆਵਾਂਗੇ ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਸੁਣ ਵੇ ਮੁੰਡਿਆ ਜੈਕਟ ਵਾਲਿਆ, ਸੁਣ ਵੇ ਮੁੰਡਿਆ ਜੈਕਟ ਵਾਲਿਆ, ਜੈਕਟ ਲੱਗੇ ਪਿਆਰੀ ਵੇ, ਇੱਕ ਦਿਲ ਕਰਦਾ ਲਾ ਲਾਂ ਦੋਸਤੀ ਵੇ, ਇੱਕ ਦਿਲ ਕਰਦਾ ਲਾ ਲਾਂ ਦੋਸਤੀ, ਇੱਕ ਦਿਲ ਕਰਦਾ ਯਾਰੀ ਵੇ। ਤੇਰੀ ਜੈਕਟ ਨੇ ਪੱਟਤੀ ਕੁੜੀ ਕੁਆਰੀ ਵੇ, ਤੇਰੀ ਜੈਕਟ ਨੇ ਪੱਟਤੀ ਕੁੜੀ ਕੁਆਰੀ ਵੇ, ਤੇਰੀ ਜੈਕਟ ਨੇ। ਸੁਣ ਵੇ ਦਿਉਰਾ ਫੋਰਨ ਵਾਲਿਆ, ਸੁਣ ਵੇ ਦਿਉਰਾ ਫੋਰਨ ਵਾਲਿਆ, ਲੱਗੇ ਜਾਨ ਤੋਂ ਮਹਿੰਗਾ ਵੇ, ਲੈ ਜਾ ਮੇਰਾ ਲੱਕ ਮੀਨ ਕੇ, ਮਿਲ ਗਿਆ ਤਾਂ ਲਿਆ ਦੀਂ ਲਹਿੰਗਾ ਵੇ, ਲੈ ਜਾ ਮੇਰਾ ਲੱਕ ਮੀਨ ਕੇ, ਮਿਲ ਗਿਆ ਤਾਂ ਲਿਆ ਦੀਂ ਲਹਿੰਗਾ। ਇਹ ਗੱਲ ਤੇਰੀ ਮਾੜੀ ਕੁੜੀਏ, ਤੇਲ ਪੱਟਾਂ ਤੇ ਮਲਦੀ ਨੀ, ਇਹ ਗੱਲ ਤੇਰੀ ਮਾੜੀ ਕੁੜੀਏ, ਤੇਲ ਪੱਟਾਂ ਤੇ ਮਲਦੀ ਨੀ, ਜੇ ਕਿਸੇ ਨੇ ਫੜ ਕੇ ਢਾਹ ਲਈ, ਫੇਰ ਫਿਰੇਂਗੀ ਲੜਦੀ ਵਿੱਚ ਦਰਵਾਜ਼ੇ ਦੇ, ਅੱਧੀ ਰਾਤ ਕੀ ਕਰਦੀ ਵਿੱਚ ਦਰਵਾਜ਼ੇ ਦੇ, ਅੱਧੀ ਰਾਤ ਕੀ ਕਰਦੀ ਵਿੱਚ ਦੇ। ਸੁਣ ਨੀ ਮੇਲਣੇ ਨੱਚਣ ਵਾਲੀਏ, ਸੁਣ ਲੈ ਮੇਰੀ ਗੱਲ ਖੜ੍ਹ ਕੇ, ਪਿੰਡ ਦੇ ਲੋਕੀ ਦੇਖਣ ਜਾਗੋ, ਪਿੰਡ ਦੇ ਲੋਕੀ ਦੇਖਣ ਜਾਗੋ, ਕੰਧਾਂ ਤੇ ਚੜ੍ਹ ਚੜ੍ਹ ਕੇ। ਕੀ ਸੋਹਣਾ ਛੈਲ ਛਬੀਲਾ ਗੱਭਰੂ, ਸੋਹਣਾ ਛੈਲ ਛਬੀਲਾ ਗੱਭਰੂ, ਖੜ੍ਹ ਗਿਆ ਬਾਹੋਂ ਫੜ ਕੇ, ਮੈਂ ਮਰ ਜਾਣੀ ਦਾ ਨਰਮ ਕਾਲਜਾ ਧੜਕੇ, ਮੈਂ ਮਰ ਜਾਣੀ ਦਾ ਨਰਮ ਕਾਲਜਾ ਧੜਕੇ, ਮੈਂ ਮਰ ਜਾਣੀ ਦਾ। ਬੋਲੀ ਸੋਹਣੀ ਸੀ। ਚਿੱਟਾ ਕੁੜਤਾ ਪੈਂਟ ਬਦਾਮੀ, ਚਿੱਟਾ ਕੁੜਤਾ ਪੈਂਟ ਬਦਾਮੀ, ਰੱਖਦਾ ਬੋਦੀਆਂ ਵਾਹ ਕੇ ਨੀ, ਕੁੜੀਆਂ ਤੋਂ ਪੱਟਿਆ ਤੁਰਦਾ, ਤੁਰਦਾ ਹੁਲਾਰੇ ਖਾ ਕੇ, ਕੁੜੀਆਂ ਤੋਂ ਪੱਟਿਆ ਤੁਰਦਾ ਹੁਲਾਰੇ ਖਾ ਕੇ। ਅੱਧੀ ਰਾਤੋਂ ਉੱਠਿਆ ਵਰੋਲਾ, ਅੱਧੀ ਰਾਤੋਂ ਉੱਠਿਆ ਵਰੋਲਾ, ਘਰ ਤੇਰੇ ਨੂੰ ਆਇਆ। ਮੱਚਦੇ ਦੀਵੇ ਗੁੱਲ ਹੋ ਜਾਂਦੇ, ਮੱਚਦੇ ਦੀਵੇ ਗੁੱਲ ਹੋ ਜਾਂਦੇ, ਹੱਥ ਡੋਲਣ ਨਾ ਪਾਵੇ। ਸੁੱਤੀਆਂ ਜਾਗ ਪਈ, ਜਾਨ ਹੀਲ ਕੇ ਆਇਆ, ਸੁੱਤੀਏ ਜਾਗ ਪਈ, ਜਾਨ ਹੀਲ ਕੇ ਆਇਆ। ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਦਰਾਣੀ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਮੈਂ ਲੈਨੀ ਆਂ ਵਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ।
ਜੇ ਮੁੰਡਿਉ ਤੁਸੀਂ ਵਿਆਹ ਏ ਕਰਾਉਣਾ, ਜੇ ਮੁੰਡਿਉ ਤੁਸੀਂ ਵਿਆਹ ਏ ਕਰਾਉਣਾ, ਦਾਜ ਤੋਂ ਦੱਸੋ ਤੁਸੀਂ ਕੀ ਲੈਣਾ ਮੁੰਡਿਉ ਵੇ, ਸੋਹਣੀ ਨਾਰ ਉਮਰਾਂ ਦਾ ਗਹਿਣਾ ਵੇ ਮੁੰਡਿਉ ਵੇ, ਸੋਹਣੀ ਨਾਰ ਉਮਰ ਦਾ ਗਹਿਣਾ ਵੇ ਮੁੰਡਿਉ ਵੇ, ਸੋਹਣੀ ਨਾਰ ਉਮਰ ਦਾ ਗਹਿਣਾ। ਮੈਂ ਤੇ ਜਠਾਣੀ ਦੋਵੇਂ ਤੀਰਥਾਂ ਨੂੰ ਚੱਲੀ, ਮੈਂ ਤੇ ਜਠਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ, ਜੇਠ ਖੜ੍ਹਾ ਪੁੱਛੇ ਦੋਵੇਂ ਕੱਲੀਆਂ ਕਿਉਂ ਚੱਲੀ। ਟੈਮ ਗੱਡੀ ਦਾ ਹੋਣ ਲੱਗਿਆ ਨੀ, ਜੇਠ ਮਾਰ ਕੇ ਦੁਲੰਡੜਾ ਰੋਣ ਲੱਗਿਆ ਨੀ, ਜੇਠ ਮਾਰ ਕੇ ਦੁਲੰਡੜਾ ਰੋਣ ਲੱਗਿਆ। ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਮੱਚਾਂ, ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਅੱਗ ਵਾਂਗੂ ਮੱਚਾਂ। ਫੇਰ ਦੇਖ ਦੇਖ ਕੁੜੀਆਂ ਇਹ ਕਹਿਣਗੀਆਂ, ਅੱਡੀ ਵੱਜੂ ਤੇ ਧਮਕਾਂ ਪੈਣਗੀਆਂ, ਅੱਡੀ ਵੱਜੀ ਤੇ ਧਮਕਾਂ ਪੈਣਗੀਆਂ। ਗਿੱਧੇ ਵਿੱਚ ਤੂੰ ਨੱਚ, ਗਿੱਧੇ ਵਿੱਚ ਤੂੰ ਨੱਚਦੀ ਮਾਰ ਮਾਰ ਕੇ ਅੱਡੀ ਮੁੰਡਿਆ ਵੇ, ਬੈਠੇ ਨੇ ਬੈਠੇ ਨੇ ਅੱਡੀ ਮੁੰਡੇ ਬੈਠੇ ਨੇ, ਬੈਠੇ ਨੇ ਮੂੰਹ ਟੱਡੀ ਮੁੰਡੇ ਬੈਠੇ ਨੇ। ਮੇਰੇ ਜੇਠ ਦਾ ਮੁੰਡਾ, ਮੇਰੇ ਜੇਠ ਦਾ ਮੁੰਡਾ ਨੀ ਬੜਾ ਸ਼ੌਂਕੀ, ਕੱਲ੍ਹ ਮੇਲੇ ਗਿਆ ਲਿਆਇਆ ਕਾਜਲ ਦੀ ਡੱਬੀ, ਕਹਿੰਦਾ ਪਾ ਚਾਚੀ ਅੱਖ ਮਿਲਾ ਚਾਚੀ, ਕਹਿੰਦਾ ਪਾ ਚਾਚੀ ਅੱਖ ਮਿਲਾ ਚਾਚੀ। ਨਿਉਲ ਮਲੂਕੜ ਗਿੱਦੜ ਗੰਗਾ ਕੋਲੇ ਪੰਜ ਕਲਿਆਣੀ ਵੇ, ਬਾਈ ਕੋਠਾ ਭਗਤਾ ਡੋੜ ਤੇ ਮੱਲ ਕਨ੍ਹਈਆ ਕੋਲ ਰਮਾਣਾ ਵੇ। 15 ਪਿੰਡਾਂ ਵਿੱਚ ਸੋਹਣੀ ਵੇ ਮੈਥੋਂ ਤੱਕਦਾ ਨੀ ਅਣਜਾਣਾ ਵੇ, ਸਾਡੇ ਨਾਲ ਦਿਲ ਲਾ ਕੇ ਭੁੱਲ ਜਾਏਗਾ ਲੁਧਿਆਣਾ ਵੇ, ਸਾਡੇ ਨਾਲ ਦਿਲ ਲਾ ਕੇ ਭੁੱਲ ਜਾਏਗਾ ਲੁਧਿਆਣਾ। ਖੇਤ ਗਏ ਬਾਪੂ, ਖੇਤ ਗਏ ਨੂੰ ਬਾਪੂ ਘੂਰਦਾ, ਘਰੇ ਆਏ ਨੂੰ ਤਾਇਆ ਵੇ, ਰਾਤੀਂ ਰੋਂਦਾ ਸੀ ਮਿੰਨਤਾਂ ਨਾਲ ਮਨਾਇਆ ਵੇ, ਰਾਤੀਂ ਰੋਂਦਾ ਸੀ ਮਿੰਨਤਾਂ ਨਾਲ ਮਨਾਇਆ। ਪੀ ਕੇ ਸ਼ਰਾਬ ਜੇਠ ਬੋਲਦਾ ਏ ਮੰਦਾ, ਪੀ ਕੇ ਸ਼ਰਾਬ ਜੇਠ ਬੋਲਦਾ ਏ ਮੰਦਾ, ਖਾਲੀ ਬੋਤਲ ਕੌਲਿਆਂ ਦੇ ਨਾਲ ਫੋੜਦਾ ਏ, ਸਾਡੇ ਬਿਨਾਂ ਪੁੱਛੇ ਬੈਠਕ ਨੂੰ ਖੋਲ੍ਹਦਾ ਏ, ਸਾਡੇ ਬਿਨਾਂ ਪੁੱਛੇ ਬੈਠਕ ਨੂੰ ਖੋਲ੍ਹਦਾ ਏ। ਜੇ ਤੂੰ ਸੁਨਿਆਰੇ ਕੋਲੋਂ ਨੱਤੀਆਂ ਕਢਾਉਣੀਆਂ, ਜੇ ਤੂੰ ਸੁਨਿਆਰੇ ਕੋਲੋਂ ਨੱਤੀਆਂ ਕਢਾਉਣੀਆਂ, ਸਾਨੂੰ ਵੀ ਕਢਾ ਦੇ ਗੁੱਟ ਮੁੰਡਿਆ, ਨਹੀਂ ਤੇ ਜਾਣਗੇ, ਨਹੀਂ ਤੇ ਜਾਣਗੇ ਮੁਲਾਜ਼ੇ ਟੁੱਟ ਮੁੰਡਿਆ, ਨਹੀਂ ਤੇ ਜਾਣਗੇ। ਪੀਲੀ ਗਲੀ ਵਿੱਚ ਹੋ ਗਏ ਟਾਕਰੇ ਦੇਖ ਕੇ ਪੈਂਦਾ ਹੱਸ ਵੇ, ਤੇਰੇ ਦੰਦਾਂ ਨੇ ਮੋਹ ਲਈ ਦੰਦਾਂ ਦੀ ਦਾਰੂ ਦੱਸ ਵੇ, ਤੇਰੇ ਦੰਦਾਂ ਨੇ ਮੋਹ ਲਈ ਦੰਦਾਂ ਦੀ ਦਾਰੂ ਦੱਸ ਵੇ ਤੇਰੇ।
ਦਿਓਰ ਮੇਰੇ ਨੇ ਪਾਇਆ ਚੁਬਾਰਾ, ਤਿੰਨ ਪਾਤਾਂ ਦੀ ਇੱਟ ਲੱਗ ਜਾਂਦੀ, ਚੌਂ ਪਾਤਾਂ ਦਾ ਗਾਰਾ। ਅੰਦਰੋਂ ਡਰ ਲੱਗਦਾ ਬੁਰਸ਼ਿਆ ਦਿਓਰ ਕੁਆਰਾ, ਅੰਦਰੋਂ ਡਰ ਲੱਗਦਾ ਬੁਰਸ਼ਿਆ ਦਿਓਰ ਕੁਆਰਾ, ਅੰਦਰੋਂ ਡਰ ਲੱਗਦਾ। ਸੋਨੀ ਭਾਬੀ ਨੱਚਣ ਵਾਲੀਏ, ਸੋਨੀ ਭਾਬੀ ਨੱਚਣ ਵਾਲੀਏ, ਤੇਰੇ ਤੋਂ ਕੀ ਮਹਿੰਗਾ ਨੀ, ਤੇਰੇ ਮੂਹਰੇ ਥਾਨ ਸੁੱਟਿਆ। ਭਾਵੇਂ ਸੁੱਥਣ ਸਵਾ ਲਈਂ, ਭਾਵੇਂ ਲਹਿੰਗਾ ਨੀ, ਤੇਰੇ ਮੂਹਰੇ ਥਾਨ ਸੁੱਟਿਆ। ਲੋਕਾਂ ਦੇ ਕੱਢੇ ਹਾਰ ਸ਼ਿੰਗਾਰੇ, ਲੋਕਾਂ ਦੇ ਕੱਢੇ ਹਾਰ ਸ਼ਿੰਗਾਰੇ, ਸਾਡੇ ਕੱਢੇ ਨੂੰ ਕੁਣ ਵੇ। ਤੂੰ ਬੁੱਢਾ ਸੁਣੀਂਦਾ, ਮੇਰੇ ਤੇ ਜਵਾਨੀ ਹੁਣ ਵੇ। ਤੂੰ ਬੁੱਢਾ ਸੁਣੀਂਦਾ, ਮੇਰੇ ਤੇ ਜਵਾਨੀ ਹੁਣ ਵੇ, ਤੂੰ ਬੁੱਢਾ ਸੁਣੀਂਦਾ। ਇਹ ਬੋਲੀ ਬਹੁਤ ਸੋਹਣੀ ਹੈ। ਦਿਨ ਚੜ੍ਹੇ ਬੁੱਢਾ ਚੱਲਿਆ ਖੇਤ ਨੂੰ, ਦਿਨ ਚੜ੍ਹੇ ਬੁੱਢਾ ਚੱਲਿਆ ਖੇਤ ਨੂੰ, ਖੇਤ ਨੱਕਾ ਕਰ ਆਵੇ। ਘਰੇ ਆ ਕੇ ਬੁੱਢਾ ਬੋਲ ਮਾਰਦਾ, ਨੂੰਹ ਤੋਂ ਕੁੰਡਾ ਖੁਲ੍ਹਾਵੇ। ਨੂੰਹ ਵਾਲੀ ਸਕੀਰੀ ਤਾਂ ਛੱਡ ਸਕੀਰੀ, ਬੁੱਢੜਾ ਆਖ ਸੁਣਾਵੇ। ਬੁੱਢੇ ਦਾ ਸਵਾਲ ਸੁਣ ਕੇ ਨੂੰਹ ਨੂੰ ਪਸੀਨੇ ਆਵੇ, ਬੁੱਢੇ ਦਾ ਸਵਾਲ ਸੁਣ ਕੇ ਨੂੰਹ ਨੂੰ ਪਸੀਨੇ ਆਵੇ। ਉੱਚੇ ਟਿੱਬੇ ਦੋ ਸਾਧੂ ਨਹਾਉਂਦੇ, ਉੱਚੇ ਟਿੱਬੇ ਦੋ ਸਾਧੂ ਨਹਾਉਂਦੇ, ਮੈਂ ਕਾਲਜਾ ਕਿਰਦਾ। ਜੀਜਾ ਸਾਲੀ ਦੇ, ਸਾਲੀ ਦੇ ਸਾਕ ਨੂੰ ਫਿਰਦਾ, ਜੀਜਾ ਸਾਲੀ ਦੇ, ਸਾਲੀ ਦੇ ਸਾਕ ਨੂੰ ਫਿਰਦਾ। ਡੁੱਬੜੀ ਦੇ ਨੈਣ ਤਿੱਖੇ, ਡੁੱਬੜੀ ਦੇ ਨੈਣ ਤਿੱਖੇ, ਕਰਕੇ ਛੱਡਣ ਸ਼ੁਦਾਈ। ਭਾਬੀ ਦਿਓਰ ਨੂੰ ਆਖਣ ਲੱਗੀ, ਮਗਰੇ ਨਾ ਤੁਰ ਜਾਈਂ, ਤੇਰੇ ਵਰਤਨ ਨੂੰ ਫੁੱਲ ਵਰਗੀ ਭਰਜਾਈ, ਤੇਰੇ ਵਰਤਨ ਨੂੰ ਫੁੱਲ ਵਰਗੀ ਭਰਜਾਈ। ਇਹ ਵੀ ਬੋਲੀ ਸੋਹਣੀ ਸੀ। ਜੇ ਬੋਲੀਆਂ ਤੁਹਾਨੂੰ ਵਧੀਆ ਲੱਗੀਆਂ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਅੱਗੇ ਆਪਾਂ ਇਸ ਤੋਂ ਬਾਅਦ ਹੋਰ ਬੋਲੀਆਂ ਵੀ ਲੈ ਕੇ ਆਵਾਂਗੇ। ਇੰਨੀਆਂ ਬੋਲੀਆਂ ਜਿੰਨੀਆਂ ਹੋ ਗਈਆਂ, ਇਸ ਤੋਂ ਬਾਅਦ ਅੱਗੇ ਜਿਹੜੀਆਂ ਬੋਲੀਆਂ ਆਪਾਂ ਲੈ ਕੇ ਆਵਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਧੰਨਵਾਦ।